ਪੰਜਾਬ ਹੜ੍ਹ ਦੇ ਮੁੱਦੇ ਤੇ ਸਰਕਾਰ ਦੇ ਵਿਸ਼ੇਸ਼ ਸੈਸ਼ਨ ਦੌਰਾਨ ਭਾਜਪਾ ਨੇ ਵੀ ਚੰਡੀਗੜ੍ਹ ਦੇ ਸੈਕਟਰ 37 ਵਿੱਚ ਜਨਤਾ ਦੀ ਵਿਧਾਨ ਸਭਾ ਦਾ ਆਯੋਜਨ ਕੀਤਾ। ਭਾਜਪਾ ਆਗੂ ਲੋਕਾਂ ਨਾਲ ਧੋਖੇ, ਵਧੀਕੀਆਂ, ਨੁਕਸਾਨ, ਹੜ੍ਹਾਂ ਦੇ ਕਾਰਨਾਂ, ਕੈਗ ਰਿਪੋਰਟਾਂ ਅਤੇ ਵਿੱਤੀ ਲੇਖਾ ਜੋਖੇ ਬਾਰੇ ਚਰਚਾ ਕਰ ਰਹੇ ਨੇ। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਇੱਥੇ ਪਹੁੰਚੇ। ਚਰਨਜੀਤ ਸਿੰਘ ਅਟਵਾਲ ਨੂੰ ਪੰਜਾਬ ਭਾਜਪਾ ਦੀ ਲੋਕ ਸਭਾ ਦਾ ਸਪੀਕਰ ਨਿਯੁਕਤ ਕੀਤਾ ਗਿਆ। ਸੈਸ਼ਨ ਦੀ ਸ਼ੁਰੂਆਤ ਰਾਸ਼ਟਰੀ ਗੀਤ ਨਾਲ ਹੋਈ। ਸਪੀਕਰ ਚਰਨਜੀਤ ਸਿੰਘ ਅਟਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹ ਨਹਿਰਾਂ ਦੀ ਸਮੇਂ ਸਿਰ ਮੁਰੰਮਤ ਨਾ ਹੋਣ ਕਰਕੇ ਆਏ ਨੇ। ਅਸੈਂਬਲੀ ਸ਼ੁਰੂ ਹੋਣ ਤੋਂ ਪਹਿਲਾਂ ਹੜ੍ਹ ਵਿੱਚ ਮਰਨ ਵਾਲੇ ਦੀਆਂ ਆਤਮਾਵਾਂ ਦੀਆਂ ਸ਼ਾਂਤੀ ਲਈ ਅਰਦਾਸ ਵੀ ਕੀਤੀ ਗਈ। ਸਪੀਕਰ ਨੇ ਕਿਹਾ ਕਿ ਪੰਜਾਬ ਸਰਕਾਰ ਕੋਲ ਪਹਿਲਾਂ ਹੀ 12,000 ਕਰੋੜ ਰੁਪਏ ਨੇ, ਪਰ ਉਹਨਾਂ ਨੇ ਹੜ੍ਹਾਂ ਦੌਰਾਨ ਇਸ ਦੀ ਵਰਤੋਂ ਨਹੀਂ ਕੀਤੀ। ਉਹਨਾਂ ਸਵਾਲ ਕੀਤਾ ਕਿ ਉਹ ਪੈਸਾ ਕਿੱਥੇ ਗਿਆ ਹੈ? ਉਹਨਾਂ ਇਹ ਵੀ ਕਿਹਾ ਕਿ ਨਸ਼ਿਆਂ ਦਾ ਮੁੱਦਾ ਵੀ ਪੰਜਾਬ ਦੇ ਵਿੱਚ ਇੱਕ ਵੱਡਾ ਮੁੱਦਾ ਹੈ। ਸੀਨੀਅਰ ਭਾਜਪਾ ਆਗੂ ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਹੜ੍ਹਾਂ ਨੂੰ ਰੋਕਣ ਲਈ ਜਨਵਰੀ ਤੋਂ ਸਤੰਬਰ ਤੱਕ ਕੀਤੇ ਗਏ ਕੰਮਾਂ ਦਾ ਹਿਸਾਬ ਦੇਣਾ ਚਾਹੀਦਾ ਹੈ ਕਿ ਉਹਨਾਂ ਨੇ ਹੜ੍ਹਾਂ ਨੂੰ ਰੋਕਣ ਲਈ ਕੀ ਕੀ ਕੀਤਾ ਹੈ। ਉਹਨਾਂ ਕਿਹਾ ਕਿ ਸੀਬੀਆਈ ਜਾਂਚ ਕਰਵਾਈ ਜਾਣੀ ਚਾਹੀਦੀ ਹੈ ਤਾਂ ਜੋ ਇਹ ਸੱਚ ਸਾਹਮਣੇ ਆ ਸਕੇ ਕਿ ਕਿਸ ਦੀ ਲਾਪਰਵਾਹੀ ਕਰਕੇ ਪੰਜਾਬ ਦੇ ਲੋਕਾਂ ਨਾਲ ਇਹ ਸਭ ਕੁਝ ਹੋਇਆ। ਇਸ ਦੌਰਾਨ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਸਰਕਾਰ ਤੇ ਕਿਹੜੇ ਇਲਜ਼ਾਮ ਲਗਾਏ ਨੇ, ਕਿਹੜੇ ਤੱਥ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਦੇ ਕਾਰਨ ਮਾਨ ਮੇਡ ਟ੍ਰੈਜੇਡੀ ਹੋਈ ਹੈ। ਜਿਹੜੀ ਇਹ ਪੰਜਾਬ ਦੀ ਇਹ ਟ੍ਰੈਜੇਡੀ ਹੈ, ਇਹ ਮਾਨ ਮੇਡ ਟ੍ਰੈਜੇਡੀ ਹੈ। ਪਰਸੋਂ ਬੜਾ ਰੋਲਾ ਪਾਉਂਦੇ ਸੀ ਭਗਵੰਤ ਮਾਨ ਸਾਹਿਬ ਕਿ ਜਿਹੜੀ ਇਹ ਟ੍ਰੈਜੇਡੀ ਹੈ, ਇਹ ਮੈਨ ਮੇਡ ਨਹੀਂ ਹੈ। ਮੈਂ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਾਂਗਾ, ਮੈਂ ਮੰਨਣਾ ਇਹ ਮੈਨ ਮੇਡ ਨਹੀਂ ਹੈ, ਇਹ ਮਾਨ ਮੇਡ ਹੈ, ਮਾਨ ਮੇਡ। ਪੰਜਾਬ ਦੇ ਅੰਦਰ ਇਹ ਰਿਪੋਰਟ ਮੈਂ ਪੂਰੀ ਕਿਸ ਤਰ੍ਹਾਂ ਕਿਸ ਤਰ੍ਹਾਂ ਬੰਦ ਟੁੱਟੇ ਨੇ, ਇਹ ਡਿਜੀਟਲੀ ਵੀ ਇਸ ਹਾਊਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਭੇਜਣ ਵਾਲਾ, ਇੱਕ ਅੱਛਾ ਡਾਕੂਮੈਂਟ ਹੈ, ਮੀਡੀਆ ਨੂੰ ਵੀ ਭੇਜਣ ਵਾਲਾ ਮੈਂ। ਔਰ ਇੱਕ ਮੁੱਖ ਅੰਸ਼ ਤੁਹਾਡੇ ਅੱਗੇ ਰੱਖਣਾ ਕਿਉਂਕਿ ਸਮਾਂ ਘੱਟ ਹੈ। ਪੰਜਾਬ ਦੇ ਅੰਦਰ ਸਾਨੂੰ ਸਮਝਣਾ ਪਏਗਾ ਕਿ ਅਵੈਧ ਖਨਨ ਜਿਹਦੇ ਕਾਰਨ ਧੂਸੀ ਬੰਦ ਟੁੱਟੇ ਔਰ ਅਣਦੇਖੀ, ਨਲਾਇਕੀ, ਅਣਗਹਿਲੀ ਜਿਹੜੀ ਪੰਜਾਬ ਦੀ ਸਰਕਾਰ ਨੇ ਕੀਤੀ, ਉਹ ਬਹੁਤ ਵੱਡਾ ਕਾਰਨ ਹੈ। ਮੈਂ ਸਪੀਕਰ ਸਾਹਿਬ ਤੁਹਾਡੇ ਰਾਹੀਂ ਹਾਊਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਸਾਡੀਆਂ ਪ੍ਰਮੁੱਖ ਨਦੀਆਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਘੱਗਰ, ਇਹਨਾਂ ਨਦੀਆਂ ਦੇ ਆਸ-ਪਾਸ 1950-60 ਤੱਕ ਬਹੁਤ ਹੜ੍ਹ ਆਉਂਦੇ ਸੀ ਤੇ 50 ਤੇ 60 ਚ ਜਦੋਂ ਅਸੀਂ ਅਲੱਗ ਹੋਏ ਤੇ ਪੰਜਾਬ ਦੇ ਇਹਨਾਂ ਨਹਿਰਾਂ ਦੇ ਆਸੇ-ਪਾਸੇ ਵੱਡੀ ਧੁੱਸੀ ਬੰਦ, ਯਾਨੀ ਮਿੱਟੀ ਬੋਰੇ ਭਰ ਕੇ ਇੱਕ ਰੋਡ ਬਣਾਣੀ ਤਾਂ ਕਿ ਜਦੋਂ ਪਾਣੀ ਵਧੂਗਾ ਤੇ ਉਹ ਪਾਣੀ ਪਿੰਡਾਂ ਵੱਲ ਨਾ ਆ ਸਕੇ, ਉਹ ਕੰਮ ਸ਼ੁਰੂ ਹੋਇਆ। ਲਗਭਗ 900 ਕਿਲੋਮੀਟਰ ਲੰਬੀ ਇਹ ਸੁਰੱਖਿਆ ਦੀਵਾਰ ਪੰਜਾਬ ਦੀ ਖੇਤੀ ਔਰ ਸ਼ਹਿਰੀ ਨੂੰ ਬਚਾਉਣ ਵਾਸਤੇ ਉਦੋਂ ਇਹ ਬਣਾਈ ਗਈ। ਉਸ ਤੋਂ ਪਹਿਲੇ ਹੜ੍ਹਾਂ ਦੀ ਮਾਰ ਹਰ ਸਾਲ ਆਉਂਦੀ ਸੀ, ਜਿਹਦੇ ਅੰਦਰ ਸਪੀਕਰ ਸਾਹਿਬ ਸਤਲੁਜ ਦੇ ਕੰਢੇ 226 ਕਿਲੋਮੀਟਰ, ਰਾਵੀ ਦੇ ਕੰਢੇ 164 ਕਿਲੋਮੀਟਰ, ਬਿਆਸ ਦੇ ਕੰਢੇ ਤੇ 104 ਕਿਲੋਮੀਟਰ, ਔਰ ਘੱਗਰ 'ਚ 100 ਕਿਲੋਮੀਟਰ ਔਰ ਸ਼ੇਸ਼ ਜਿਹੜੀਆਂ ਛੋਟੀਆਂ ਸਹਾਇਕ ਨਹਿਰਾਂ ਨੇ, ਚੂੜਾਂ ਨੇ, ਉਹਨਾਂ ਦੇ ਉੱਤੇ 300 ਕਿਲੋਮੀਟਰ, ਯਾਨੀ ਜਿਹੜੀਆਂ ਰੇਨ ਵਾਟਰ ਲੈ ਕੇ ਜਾਂਦੀਆਂ ਔਰ ਅੱਗੇ 300 ਕਿਲੋਮੀਟਰ। ਇਹ ਇੱਕ ਐਸੀ ਸੁਰੱਖਿਆ ਦੀਵਾਰ ਜਿਨੇ ਪੰਜਾਬ ਨੂੰ ਲਗਭਗ ਪਿਛਲੇ 65 ਸਾਲ ਬਚਾ ਕੇ ਰੱਖਿਆ। ਔਰ ਮੈਂ ਧੰਨਵਾਦ ਕਰਨਾ ਸਪੀਕਰ ਸਾਹਿਬ, ਤੁਸੀਂ ਉਦੋਂ ਪੰਜਾਬ ਨੂੰ ਵੀ ਡੀਲ ਕਰ ਰਹੇ ਸੀ ਔਰ ਬਾਅਦ ਚੋਂ ਤੁਹਾਨੂੰ ਮੌਕਾ ਦਿੱਲੀ ਜਾ ਕੇ ਮਿਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਅਟਲ ਬਿਹਾਰੀ ਵਾਜਪਾਈ ਸਾਹਿਬ, ਉਹਨਾਂ ਨੇ ਜਦੋਂ ਰਣਜੀਤ ਸਾਗਰ ਡੈਮ, ਜਿਹੜਾ ਕਿ ਸਾਡੀ ਗਠਬੰਧਨ ਦੀ ਸਰਕਾਰ ਨੇ 77 ਚ ਸ਼ੁਰੂ ਕੀਤਾ ਸੀ, ਉਹਨੂੰ ਜਦੋਂ ਕੰਪਲੀਟ ਕੀਤਾ ਤੇ ਘੱਗਰ ਦੇ ਉਹ ਬਾਕੀ ਨਦੀਆਂ ਤੇ ਵੀ ਧੁੱਸੀ ਬਣੇ। ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਕੇਂਦਰ ਤੋਂ ਪੈਸਾ ਭੇਜਿਆ ਔਰ ਇਹ ਹਿਸਟੋਰੀਕਲ ਹੈ ਕਿ 60 ਤੋਂ ਬਾਅਦ ਲਗਭਗ 45 ਸਾਲ ਬਾਅਦ ਕਿਸੇ ਨੇ ਪੰਜਾਬ ਦੀ ਉਹ ਧੁੱਸੀ ਬੰਦ ਨੂੰ ਪੱਕੇ ਕਰਨ ਵਾਸਤੇ ਪੈਸਾ ਦਿੱਤਾ। ਔਰ ਉਦੋਂ ਰਿਕਾਰਡਡ ਹੈ ਕਿ ਸਤਲੁਜ, ਬਿਆਸ, ਰਾਵੀ, ਘੱਗਰ, ਇਹ ਸਾਰਿਆਂ ਦੇ ਕਿਨਾਰੇ ਪੱਕੇ ਕੀਤੇ ਗਏ ਔਰ ਉਹਨਾਂ ਕਿਨਾਰਿਆਂ ਤੇ ਰੋਡਾਂ ਬਣਾਈਆਂ ਗਈਆਂ, ਜਿਹੜੀਆਂ ਰੋਡਾਂ ਅੱਜ ਸ਼ਹਿਰਾਂ ਨੂੰ ਬੜੀ ਤੇਜ਼ੀ ਨਾਲ ਜੋੜਦੀਆਂ। ਮੈਂ ਤੁਹਾਡੇ ਅੱਗੇ ਇਸ ਬਾੜ੍ਹ ਦੇ ਪਿੱਛੇ ਕਾਰਨ ਕੀ ਹੈ ਔਰ ਤੇ ਲਿਆਉਣ ਤੋਂ ਪਹਿਲੇ ਪੰਜਾਬ ਦੀ ਸਥਿਤੀ ਕੀ ਔਰ ਤੇ ਧਿਆਨ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸਪੀਕਰ ਸਾਹਿਬ, ਇੱਕ ਬੜਾ ਰੌਲਾ ਹੈ ਕਿ ਪੰਜਾਬ ਦੇ ਅੰਦਰ ਐਰਕੀ ਮੀਂਹ ਬਹੁਤ ਜ਼ਿਆਦਾ ਪਏ ਔਰ ਮੈਂ ਬੇਨਤੀ ਕਰਾਂਗਾ, IMD ਦੀ ਰਿਪੋਰਟ ਹੈ ਕਿ ਪੰਜਾਬ ਦੇ ਅੰਦਰ ਅਗਰ ਟੋਟਲ ਮਹੀਨੇ ਦਾ ਕਾਊਂਟ ਕਰੀਏ ਤੇ ਕੇਵਲ ਪਿਛਲੇ ਸਾਲ ਨਾਲੋਂ 24% ਮੀਂਹ ਜ਼ਿਆਦਾ ਪਏ ਨੇ। ਇਹ ਟੋਟਲ ਬਾਰਿਸ਼ ਜਿਹੜੀ ਹੋਈ ਹੈ, ਇਹ ਕੱਲਾ ਕਾਰਨ ਨਹੀਂ ਹੈਗਾ ਕਿ ਇਹ ਬਾੜ੍ਹ ਆਈ ਹੈ, ਇਹ ਪ੍ਰਾਕ੍ਰਿਤਿਕ ਆਪਦਾ ਕੱਲੀ ਨਹੀਂ ਹੈਗੀ। ਇਹਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੀਤੀ ਨਿਰਮਾਣ ਚ ਵਿਫਲਤਾ, ਆਲਸ, ਉਦਾਸੀਨਤਾ, ਨੌਸਿਖੀਆਪਨ, ਨਲਾਇਕੀ, ਨਾਕਾਮਯਾਬੀ ਸਪਸ਼ਟ ਦਿਸਦੀ ਹੈ। ਸਪੀਕਰ ਸਾਹਿਬ, ਤੁਸੀਂ ਜਨਤਾ ਦੇ ਸਪੀਕਰ ਹੋ। ਅੱਜ ਪੰਜਾਬ ਦਾ 2100 ਪਿੰਡ ਡੁੱਬਿਆ ਹੋਇਆ ਔਰ ਪੰਜਾਬ ਦਾ 2100 ਪਿੰਡ ਔਰ ਉਹਨਾਂ ਪਿੰਡਾਂ ਦੇ ਅੰਦਰ ਅੱਜ ਮੇਰੇ ਲਗਭਗ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਨਾਲ ਲੱਗਦੀਆਂ ਜਿੱਥੇ ਜਿੱਥੇ ਵੀ ਨਹਿਰਾਂ ਨੇ, ਉਹ ਸਾਰੇ ਇਲਾਕੇ ਪਾਣੀ 'ਚ ਚਲੇ ਗਏ। ਮੈਂ ਇੱਕ ਪਾਸਿਓਂ ਸ਼ੁਰੂ ਕਰਾਂ, ਪਠਾਨਕੋਟ, ਦੀਨਾਨਗਰ, ਗੁਰਦਾਸਪੁਰ, ਅਜਨਾਲਾ, ਅੱਗੇ ਆ ਜਾਈਏ ਜਲੰਧਰ, ਕਪੂਰਥਲਾ, ਲੁਧਿਆਣਾ, ਰੋਪੜ, ਹੁਸ਼ਿਆਰਪੁਰ, ਇਹ ਸਾਰਾ ਇਲਾਕਾ ਜਿਹੜੇ ਪਿੰਡਾਂ ਦੇ ਅੰਦਰ ਪਾਣੀ ਆਇਆ। ਲੇਕਿਨ ਪਾਣੀ ਆਇਆ ਕਿਉਂ? ਇਹ ਬੜੀ ਇੱਕ ਸਮਝਣ ਵਾਲੀ ਗੱਲ ਹੈ। ਔਰ ਮੈਂ ਧੰਨਵਾਦ ਕਰਨਾ ਅਸ਼ਵਨੀ ਸ਼ਰਮਾ ਜੀ ਦਾ ਕਿ ਉਹਨਾਂ ਨੇ ਮੌਕਾ ਦਿੱਤਾ, ਕਿਉਂਕਿ ਪੰਜਾਬ ਦੀ ਵਿਧਾਨ ਸਭਾ ਇੱਕ ਜੋ ਕੰਮ ਵਾਸਤੇ ਉਹਨਾਂ ਨੂੰ ਸੱਦਿਆ ਗਿਆ ਸੀ, ਸਪੀਕਰ ਸਾਹਿਬ, ਸਪੈਸ਼ਲ ਹਾਊਸ ਸੱਦਿਆ ਗਿਆ ਕਿ ਪੰਜਾਬ ਦੇ ਅੰਦਰ ਬਾੜਾਂ ਦੀ ਤਰਾਸਦੀ ਤੇ ਚਰਚਾ ਹੋਵੇ। ਸਪੀਕਰ ਸਾਹਿਬ, ਬਾੜਾਂ ਦੀ ਤਰਾਸਦੀ ਤੇ ਚਰਚਾ ਦੀ ਬਜਾਏ ਪੰਜਾਬ ਦੀ ਵਿਧਾਨ ਸਭਾ ਤਖਤੀਆਂ ਲੈ ਕੇ, ਹਾਊਸ ਦੇ ਨਿਯਮਾਂ ਦੀ ਧੱਜੀਆਂ ਉਡਾ ਕੇ ਖੁਦ ਸੱਤਾਧਾਰੀ ਦਲ ਦੇ ਲੋਕ ਕੰਮ ਕਰ ਰਹੇ ਸੀ। ਔਰ ਮੈਂ ਹੈਰਾਨ ਆ, ਪੰਜਾਬ ਦੀ ਜਨਤਾ ਦਾ ਕਸਟੋਡੀਅਨ ਵਿਧਾਨ ਸਭਾ ਹੁੰਦੀ ਹੈ, ਪੰਜਾਬ ਦੀ ਜਨਤਾ ਦੀ ਆਵਾਜ਼ ਵਿਧਾਨ ਸਭਾ 'ਚ ਸੁਣੀ ਜਾਂਦੀ ਹੈ, ਲੇਕਿਨ ਵਿਧਾਨ ਸਭਾ ਦਾ ਕਸਟੋਡੀਅਨ ਸਪੀਕਰ ਹੁੰਦਾ ਹੈ। ਸਪੀਕਰ ਸਾਹਿਬ, ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਜਿਨ੍ਹਾਂ ਦਾ ਕੰਮ ਸੀ ਉੱਥੋਂ ਦੀ ਮਰਿਆਦਾ, ਉੱਥੋਂ ਦੇ ਨਿਯਮਾਂ ਦੀ ਪਾਲਣਾ ਕਰਨਾ, ਉਹ ਉਹਨਾਂ ਤਖਤੀਆਂ ਫੜੇ ਲੋਕਾਂ ਨੂੰ ਸ਼ਾਬਾਸ਼ ਦੇ ਰਹੇ ਸੀ। ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਦੁੱਖ ਔਰ ਦਰਦ ਤੇ ਚਰਚਾ ਕਰਨ ਦੀ ਬਜਾਏ, ਪੰਜਾਬ ਦੀ ਵਿਧਾਨ ਸਭਾ ਐਡੀ ਵੱਡੀ ਤਰਾਸਦੀ ਤੇ ਚਰਚਾ ਕਰਨ ਦੀ ਬਜਾਏ ਔਰ ਇਹ ਕਾਰਨ ਲੱਭਣ ਦੀ ਬਜਾਏ ਰਾਜਨੀਤੀ ਕਰਨ ਚ, ਉਹ ਵੀ ਹੋਚੀ ਰਾਜਨੀਤੀ ਕਰਨ ਚ ਵਿਅਸਤ ਸੀ। ਬੜਾ ਦੁੱਖ ਹੁੰਦਾ ਹੈ ਕਿ ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਦਾ ਨੌਸਿਖੀਆਪਨ ਪੰਜਾਬ ਦੇ ਲੱਖਾਂ ਲੋਕ ਭੋਗ ਰਹੇ। ਕਿੰਨੇ ਬੁਲਾਣੀ ਸੀ ਮੀਟਿੰਗ? ਮੇਰੀ ਸਪੀਕਰ ਸਾਹਿਬ ਅੱਗੇ ਬੇਨਤੀ, ਇਸ ਤੋਂ ਪਹਿਲੇ ਸੁਪਰੀਮ ਕੋਰਟ, ਐਨਜੀਟੀ, ਅਲੱਗ-ਅਲੱਗ ਪੱਤਰਾਂ ਰਾਹੀਂ, ਮੈਂ ਵਿਵਰਨ ਦਿਆਂਗਾ ਸਪੀਕਰ ਸਾਹਿਬ ਤੁਹਾਨੂੰ ਵੀ ਤੇ ਹਾਊਸ ਦੇ ਲੀਡਰ ਨੂੰ ਵੀ ਔਰ ਪਤਵੰਤਿਆਂ ਨੂੰ ਵੀ ਔਰ ਸਾਰੇ ਹਾਊਸ ਨੂੰ ਵੀ, ਅਲੱਗ-ਅਲੱਗ ਚਿੱਠੀਆਂ ਲਿਖ ਚੁੱਕੀ, ਆਰਡਰ ਜਾਰੀ ਕਰ ਚੁੱਕੀ ਹੈ, ਸੁਪਰੀਮ ਕੋਰਟ ਤੱਕ ਕਹਿ ਚੁੱਕੀ ਹੈ ਕਿ ਸਾਡੀ ਪੰਜਾਬ ਦੀ ਅਵੈਧ ਖਨਨ ਪੰਜਾਬ 'ਚ ਵੱਡੀ ਆਪਦਾ ਲੈ ਕੇ ਆਉਣ ਵਾਲੀ ਹੈ। ਲੇਕਿਨ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਔਰ ਨੌਸਿਖੀਆਪਨ ਔਰ ਇਹ ਨਲਾਇਕੀ ਅੱਜ ਪੂਰਾ ਪੰਜਾਬ ਭੁਗਤ ਰਿਹਾ। ਔਰ ਵਿਧਾਨ ਸਭਾ ਦੇ ਹਾਊਸ ਦਾ ਪ੍ਰਯੋਗ ਪੰਜਾਬ ਦੀਆਂ ਸਮੱਸਿਆਵਾਂ ਦੇ ਹੱਲ ਦੀ ਬਜਾਏ ਔਰ ਆ ਪ੍ਰਯੋਗ ਪ੍ਰਧਾਨ ਮੰਤਰੀ ਦੇ ਖਿਲਾਫ ਅਪਸ਼ਬਦ ਕਹਿਣ ਤੇ ਇਸਤੇਮਾਲ ਹੋ ਰਿਹਾ। ਉੱਥੇ ਇਹ ਦੱਸਣ ਦੀ ਬਜਾਏ ਕਿ ਕਿੱਥੇ ਉਹਨਾਂ ਕੋਲ ਨਲਾਇਕੀ ਹੋਈ ਔਰ ਅੱਗੋਂ ਕੀ ਕਰਨਾ, ਔਰ ਇਹ ਚਰਚਾ ਦੀ ਬਜਾਏ ਇੱਕ ਦੂਜੇ ਤੇ ਆਰੋਪ ਲਗਾਏ ਜਾ ਰਹੇ, ਉਹ ਵੀ ਝੂਠੇ ਮਨਘੜੰਤ। ਮੈਂ ਐਨਜੀਟੀ ਦਾ ਜ਼ਿਕਰ ਕੀਤਾ ਹੈ, ਮੈਂ ਉਹਦਾ ਪੱਤਰ ਔਰ ਇਹ ਆਰਡਰ ਹਾਊਸ ਨੂੰ ਦਿਆਂਗਾ ਵੀ ਔਰ ਮਾਨਯੋਗ ਸਪੀਕਰ ਸਾਹਿਬ ਨੂੰ ਵੀ ਦਿਆਂਗਾ। ਸੁਪਰੀਮ ਕੋਰਟ ਨੇ ਜਿਹੜੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ, ਉਹ ਵੀ ਜਨਾਬ ਦੇ ਅੱਗੇ ਰੱਖਾਂਗਾ ਔਰ ਜਨਾਬ ਦੇ ਰਾਹੀਂ ਹਾਊਸ ਨੂੰ ਵੀ ਭੇਜਾਂਗਾ। ਮੇਰੀ ਜਨਾਬ ਸਪੀਕਰ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਦੇ ਅੰਦਰ ਇੱਕ ਘੋਸ਼ਣਾ ਕੀਤੀ ਸੀ ਕਿ ਅਸੀਂ ਸਰਕਾਰ ਲੈ ਕੇ ਆਵਾਂਗੇ, 21 ਜਾਂ ਗੱਲ ਕਹੀ ਸੀ ਔਰ ਮੇਰੇ ਵੱਡੇ ਭਾਈ ਮਨਪ੍ਰੀਤ ਬਾਦਲ ਜੀ ਨੇ ਉਹਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ 20,000 ਕਰੋੜ ਰੁਪਈਆ ਪੰਜਾਬ ਦੀ ਖਨਨ ਤੋਂ ਪੰਜਾਬ 'ਚ ਕਮਾਈ ਹੋਏਗੀ ਔਰ ਅਸੀਂ 20,000 ਕਰੋੜ ਰੁਪਈਆ ਪੰਜਾਬ ਦੀ ਅੰਦਰ ਵਿਕਾਸ ਵਾਸਤੇ ਲਾਵਾਂਗੇ ਔਰ ਉਹਦਾ ਇੱਕ ਖਨਨ ਪਾਲਿਸੀ ਇਸ਼ੂ ਹੋਈ। ਮੈਂ ਹਾਊਸ ਦੇ ਲੀਡਰ, ਸਾਡੇ ਐਮਐਲਏ ਸਾਹਿਬ, ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਕੀ ਵੀ ਬੇਨਤੀ ਕਰਾਂਗਾ। ਇਹਨਾਂ ਨੇ ਉਸ ਨੀਤੀ ਨੂੰ ਜਦੋਂ ਲਿਆਂਦਾ ਸੀ ਔਰ ਚ ਕਿਹਾ ਸੀ 20,000 ਕਰੋੜ ਆਏਗਾ। ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਅੱਗੇ ਰੱਖਣ ਲੱਗਾ। 2022 ਸਰਕਾਰ ਇਹਨਾਂ ਦੀ, 23 ਇਹਨਾਂ ਦੀ, 24 ਇਹਨਾਂ ਦੀ, 25 ਚੱਲ ਰਹੀ ਹੈ। ਔਸਤ ਪੰਜਾਬ ਦੇ ਅੰਦਰ ਰੇਤ ਦੇ ਖਨਨ ਤੋਂ 288 ਕਰੋੜ ਰੁਪਏ ਆਏ ਨੇ। ਆਣਾ ਸੀ ਜਦੋਂ ਪਾਲਿਸੀ ਲਿਆਂਦੀ ਸੀ 20,000 ਕਰੋੜ। ਖਜ਼ਾਨਾ ਮੰਤਰੀ ਸਾਹਿਬ, ਤੁਸੀਂ ਤੇ ਖਰਚੇ ਦਾ ਹਿਸਾਬ ਦਿੱਤਾ, ਮੈਂ ਲੁੱਟ ਦਾ ਹਿਸਾਬ ਦੇ ਰਿਹਾ। 20,000 ਕਰੋੜ ਨੀਤੀ ਬੋਲ ਰਹੀ ਹੈ, ਪਾਲਿਸੀ ਬੋਲ ਰਹੀ ਹੈ, ਤੁਹਾਡੀ ਪਾਲਿਸੀ ਬੋਲ ਰਹੀ ਹੈ। ਅਸ਼ਵਨੀ ਸ਼ਰਮਾ ਜੀ, ਖਜ਼ਾਨੇ 'ਚ ਪਹੁੰਚੇ 288 ਕਰੋੜ, ਲਗਭਗ 19,622 ਕਰੋੜ ਰੁਪਈਆ ਕਿਹਦੀ ਜੇਬ 'ਚ ਗਿਆ? ਇਹ ਜੰਗੀ ਲਾਲ ਜੀ ਵਿਧਾਇਕ ਜੀ ਬੋਲੇ ਖਾ ਗਏ। ਪੰਜਾਬ ਦੀ ਜਨਤਾ ਦੀ ਜ਼ਬਾਨ ਤੇ ਹੈ, ਜਨਤਾ ਦੀ ਜ਼ਬਾਨ, ਜਨਤਾ ਦੀ ਜ਼ਬਾਨ ਰੱਬ ਹੁੰਦੀ ਹੈ ਕਿ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪ੍ਰਧਾਨ, ਐਮਐਲਏ, ਮੰਤਰੀ, ਮੁਖੀਆ ਇਹ 19,900 ਕਰੋੜ ਰੁਪਇਆ ਖਾ ਗਏ ਔਰ ਪੰਜਾਬ ਦੀ ਇਹਨਾਂ ਦੀ ਪਾਲਿਸੀ, ਇਹਨਾਂ ਦਾ ਰਿਕਾਰਡ ਬੋਲਦਾ ਹੈ। ਸਪੀਕਰ ਸਾਹਿਬ, 288 ਕਰੋੜ ਰੁਪਏ ਖਜ਼ਾਨੇ 'ਚ ਪਹੁੰਚੇ, ਉਹ 288 ਕਰੋੜ ਰੁਪਈਆ ਔਰ 19,000 ਕਰੋੜ ਖਾਣ ਵਾਲੇ ਪੰਜਾਬ ਦੀ ਵਿਧਾਨ ਸਭਾ 'ਚ ਖੜੇ ਹੋ ਕੇ ਉੱਥੇ ਤਖਤੀਆਂ ਲੈ ਕੇ ਘੁੰਮ ਰਹੇ, ਭਰਮ ਪੈਦਾ ਕਰ ਰਹੇ ਕਿ ਲੋਕਾਂ ਦਾ ਧਿਆਨ ਹਟ ਜਾਏ। ਮੈਂ ਜਨਾਬ ਅੱਗੇ ਬੇਨਤੀ ਕਰਾਂਗਾ ਕਿ ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਅੱਗੇ ਪੇਸ਼ ਕਰਨਾ। ਰਾਵੀ, ਸਤਲੁਜ, ਬਿਆਸ, ਘੱਗਰ, ਇਹਨਾਂ ਨਦੀਆਂ ਦਾ ਪ੍ਰਵਾਹ, ਇਹ ਅਵੈਧ ਖਨਨ ਦਾ ਨੁਕਸਾਨ ਕੀ ਹੋਇਆ? ਮੈਂ ਬੇਨਤੀ ਕਰਾਂਗਾ ਮੈਂਬਰ ਸਾਹਿਬਾਨ ਨੂੰ, ਉਧਰ ਵੀ ਮੈਂਬਰ ਸਾਹਿਬਾਨ ਨੂੰ, ਕਿ ਜਦੋਂ ਖਨਨ ਹੁੰਦਾ ਹੈ ਤੇ ਪਾਣੀ ਖਨਨ ਵੱਲ ਨੂੰ ਤੁਰਦਾ ਹੈ। ਦੋ ਵੱਡੇ ਨੁਕਸਾਨ ਹੋਏ ਕਿ ਜਿਹੜੀ ਗਹਿਰਾਈ ਸੀ ਪਾਣੀ ਦੀ, ਤੁਸੀਂ ਤੇ ਅਸ਼ਵਨੀ ਜੀ ਖੁਦ ਉਸ ਏਰੀਏ ਤੋਂ ਆਂਦੇ ਹੋ ਜਿੱਥੇ ਖਦਾਈ ਪਾਣੀ ਡੂੰਘਾ ਸੀ, ਉਹ ਪਾਣੀ ਡੂੰਘਾ ਹੋਣ ਦੀ ਬਜਾਏ, ਕਿਉਂਕਿ ਤੁਸੀਂ ਦੇਖਿਆ ਕਿ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਰੇਤ ਕੱਢਣ ਦਾ ਲਾਇਸੈਂਸ ਦੇਤਾ, ਉਹ ਪਾਣੀ ਫੈਲਣਾ ਸ਼ੁਰੂ ਹੋਇਆ। ਪਹਿਲਾ ਨੁਕਸਾਨ ਕਿ ਪਾਣੀ ਨੂੰ ਰਸਤਾ ਨਹੀਂ ਮਿਲਿਆ ਔਰ ਪਾਣੀ ਫੈਲਣਾ ਸ਼ੁਰੂ ਹੋਇਆ। ਦੂਜਾ ਨੁਕਸਾਨ, ਮੇਰੇ ਵੱਡੇ ਵੀਰ ਜੀ, ਤੁਸੀਂ ਸਪੀਕਰ ਸਾਹਿਬ ਔਰ ਇਹ ਸਾਰੇ ਵੱਡੇ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ, ਕਿ ਜਿਹੜਾ ਅਵੈਧ ਖਨਨ ਹੋਇਆ, ਅਵੈਧ ਖਨਨ ਨੇ ਜਿਹੜਾ ਸਾਡਾ ਧੂਸੀ ਬੰਦ ਸੀ ਉਹਨੂੰ ਕਮਜ਼ੋਰ ਕੀਤਾ ਦੋ ਤਰ੍ਹਾਂ ਨਾਲ, ਕਿਉਂਕਿ ਹਾਊਸ ਦੇ ਵਿੱਚ ਲੋਕਤੰਤਰ ਦਾ ਚੌਥਾ ਸਤੰਭ ਮੀਡੀਆ ਬੈਠਾ ਹੈ, ਸੋਸ਼ਲ ਮੀਡੀਆ ਦੇਖ ਰਿਹਾ ਹੈ, ਇੱਥੇ ਪੰਜਾਬ ਦੇ ਅਲੱਗ-ਅਲੱਗ ਨੁਮਾਇੰਦੇ ਦੇਖ ਰਹੇ ਕਿ ਉਹਨਾਂ ਰੋਡਸ, ਉਹਨਾਂ ਧੂਸੀ ਬੰਦਾਂ ਤੇ ਬਣੀਆਂ ਰੋਡਸ ਦਾ ਉਹਨਾਂ ਟਰਾਲਿਆਂ ਨੂੰ ਲਿਜਾਣ ਤੇ ਪ੍ਰਯੋਗ ਕੀਤਾ ਗਿਆ ਔਰ ਉਹ ਧੂਸੀ ਬੰਦਾਂ ਦੇ ਆਸ-ਪਾਸ ਤੋਂ ਰੇਤ, ਬਜਰੀ ਬੇਇੰਤਹਾ। ਇੱਕ ਹੁੰਦਾ ਲਾਲਚ, ਸਪੀਕਰ ਸਾਹਿਬ, ਲਾਲਚ ਛੱਡ ਕੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦੇ ਮੁਖੀਆਵਾਂ ਨੇ, ਪੰਜਾਬ ਦੇ ਮੰਤਰੀਆਂ ਨੇ, ਐਮਐਲਏ ਨੇ ਹਵਸ, ਪੈਸੇ ਦੀ ਹਵਸ, ਔਰ ਉਸ ਹਵਸ ਦੇ ਅੰਦਰ ਧੂਸੀ ਬੰਦ ਦੇ ਆਸ-ਪਾਸ ਬਜਰੀ, ਰੇਤ, ਬਾਲੂ ਜੋ ਕੱਢ ਸਕਦੇ ਸੀ ਬੇਇੰਤਹਾ ਕੱਢਿਆ। ਦੂਜਾ ਔਰ ਨਾਲ ਇਹ ਕਮਜ਼ੋਰ ਹੋਇਆ ਧੂਸੀ ਬੰਦ। ਤੀਸਰਾ, ਜਦੋਂ ਧੂਸੀ ਬੰਦ ਦੇ ਜਿਹਦੇ ਉੱਤੇ ਸਿਰਫ ਮੈਨ ਚੱਲ ਸਕਦਾ ਸੀ ਜਾਂ ਛੋਟੇ ਵਹੀਕਲ ਚੱਲ ਸਕਦੇ ਸੀ, ਆਪਣੀ ਰੇਤ ਨੂੰ ਜ਼ਿਆਦਾ ਤੋਂ ਜ਼ਿਆਦਾ ਭਰਨ ਵਾਸਤੇ ਵੱਡੇ ਵੱਡੇ ਟਰਾਲੇ ਲੈ ਕੇ ਗਏ। ਉਹ ਟਰਾਲਿਆਂ ਨੇ ਉਸ ਧੂਸੀ ਬੰਦ ਦੀਆਂ ਸੜਕਾਂ ਨੂੰ, ਬੰਦਾਂ ਨੂੰ ਕਮਜ਼ੋਰ ਕਰ ਦਿੱਤਾ। ਮੈਂ ਕੁਝ ਜ਼ਿਕਰ ਵੀ ਕਰ ਸਕਣਾ ਕਿ ਕੁਝ ਪਿੰਡਾਂ ਦੇ ਅੰਦਰ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਉਹਨਾਂ ਪਿੰਡਾਂ 'ਚ ਸੈਂਕੜਾ ਏਕੜ ਜ਼ਮੀਨ ਪਾਣੀ 'ਚ ਚਲੀ ਗਈ। ਇੱਕ ਅਧਿਐਨ ਇੱਕ ਕਮੇਟੀ ਨੇ ਆ ਕੇ ਕੀਤਾ, ਉਸ ਕਮੇਟੀ ਨੇ ਵੀ ਕਿਹਾ ਇਹ ਆਪਦਾ ਹਿਊਮਨ ਮਿਸਟੇਕ ਦੀ ਆਪਦਾ ਹੈ। ਇਹ ਆਪਦਾ ਜਿਨ੍ਹਾਂ ਦੇ ਹੱਥ ਪੰਜਾਬ ਦੀ ਕਮਾਂਡ ਸੀ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਸੀ, ਸਪੀਕਰ ਸਾਹਿਬ, ਇਹ ਉਹਨਾਂ ਦੀ ਆਪਦਾ। ਐਨਜੀਟੀ ਦੀ ਇੱਕ ਰਿਪੋਰਟ ਹੈ, ਉਸ ਰਿਪੋਰਟ ਨੂੰ ਮੈਂ ਵੱਡੇ ਪੇਜਾਂ 'ਚ ਤੇ ਹਾਊਸ ਨੂੰ ਦਿਆਂਗਾ, ਸਪੀਕਰ ਸਾਹਿਬ ਨੂੰ ਦਿਆਂਗਾ, ਹਾਊਸ ਦੇ ਲੀਡਰ ਔਰ ਮੈਂਬਰ ਸਾਹਿਬਾਨ ਔਰ ਸਪੀਕਰ ਸਾਹਿਬ ਨੂੰ ਡਿਜੀਟਲ ਭੇਜਾਂਗਾ। ਉਹਦੇ ਵਿੱਚ ਵੀ ਐਨਜੀਟੀ ਨੇ ਔਰ ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਔਰ ਨਿਰਦੇਸ਼ ਦਿੰਦਿਆਂ ਕਿਹਾ, अनदेखी खनन माफिया राजनीति की मिली भगत से प्रदेश कभी भी डूब सकता है। ਇਹ ਚੇਤਾਵਨੀਆਂ, ਇਹ ਆਰਡਰ ਲਗਾਤਾਰ ਆ ਰਹੇ ਸੀ। ਮੈਂ ਸਪੀਕਰ ਸਾਹਿਬ, ਮੈਂ ਬੇਨਤੀ ਕਰਾਂਗਾ, ਟਾਈਮ ਘੱਟ ਹੈ, ਮੇਰੇ ਕੋਲ ਸਬਜੈਕਟ ਜਿਹੜਾ ਦਿੱਤਾ ਗਿਆ ਉਹ ਬੜਾ ਵੱਡਾ ਹੈ। ਇਹ ਜਿਹੜੀ ਇਹ ਤੋਂ ਜਿਹੜਾ ਸਬਕ ਲੈਣ ਦੀ ਲੋੜ ਸੀ, ਸਬਕ ਨਹੀਂ ਲਿੱਤਾ। ਔਰ ਇੱਕ ਗੱਲ ਮੈਂ ਹੋਰ ਤੁਹਾਡੇ ਅੱਗੇ ਧਿਆਨ ਚ ਲੈਣਾ ਚਾਹੁੰਦਾ ਸਪੀਕਰ ਸਾਹਿਬ, ਜਦੋਂ ਮੌਸਮ ਵਿਭਾਗ ਨੇ, ਸਾਰੇ ਵਿਗਿਆਨਿਕਾਂ ਨੇ ਕਹਿਣਾ ਸ਼ੁਰੂ ਕੀਤਾ ਕਿ 23 ਤੋਂ ਵੱਡੀ ਬਰਸਾਤ ਆਉਣ ਵਾਲੀ ਹੈ, 23 ਤੋਂ ਵੱਡੀ ਆਪਦਾ ਆਉਣ ਵਾਲੀ ਹੈ, 2023 ਤੋਂ ਵੱਡੀ, ਉਹ ਚੇਤਾਵਨੀ ਆ ਰਹੀਆਂ ਸੀ। ਔਰ ਪੁਰਾਣਾ ਰਿਕਾਰਡ ਕਢਾ ਲਓ ਸਪੀਕਰ ਸਾਹਿਬ, ਤੁਸੀਂ ਸਪੀਕਰ ਰਹੇ ਹੋ, ਰਿਕਾਰਡ ਹੈਗਾ, ਸਰਕਾਰ ਦੇ ਮੁੱਖ ਮੰਤਰੀ ਚਾਹੇ ਕਿਸੇ ਪਾਰਟੀ ਦੇ ਰਹੇ ਹੋਣ, ਉਹ ਜਨਵਰੀ ਫਰਵਰੀ ਚ ਬੰਦਾਂ ਦੀ ਮੁਰੰਮਤ ਵਾਸਤੇ ਬਰਸਾਤੀ ਨਾਲਿਆਂ ਚੋਂ ਭਾਲੂ ਕਢਾਉਣ ਵਾਸਤੇ, ਰੇਤਾ ਕਢਾਉਣ ਵਾਸਤੇ, ਸਫਾਈ ਕਰਾਉਣ ਵਾਸਤੇ ਮੀਟਿੰਗਾਂ ਸੱਦਦੇ ਸੀ। ਮੈਨੂੰ ਯਾਦ ਆ, ਉਹ ਮੀਟਿੰਗਾਂ ਦੇ ਅੰਦਰ ਬੜੇ ਕਠੋਰ ਨਿਰਣੇ ਹੁੰਦੇ ਸੀ ਔਰ ਮੈਂ ਵੀ ਕੋਟ ਕਰ ਰਿਹਾ ਤੁਹਾਡੇ ਅੱਗੇ ਇਨਵਰਟਿਡ ਕੋਮਾਸ ਦੇ ਅੰਦਰ। ਆਰਡਰ ਚ ਇੱਥੋਂ ਤੱਕ ਹੁੰਦਾ ਸੀ, ਅਗਰ ਆਰਡਰ ਇੰਪਲੀਮੈਂਟ ਨਹੀਂ ਹੋਏਗਾ ਤੇ ਉਸ ਇੰਜੀਨੀਅਰ ਦੀ ਤਨਖਾਹ ਰੋਕ ਦਿੱਤੀ ਜਾਏ। ਸਪੀਕਰ ਸਾਹਿਬ, ਅੱਜ ਹਾਲਾਤ ਕੀ ਨੇ? 2025 ਜਨਵਰੀ ਚ ਮੀਟਿੰਗ ਨਹੀਂ ਹੋਈ, ਫਰਵਰੀ ਚ ਮੀਟਿੰਗ ਨਹੀਂ ਹੋਈ, ਮਾਰਚ 'ਚ ਮੀਟਿੰਗ ਨਹੀਂ ਹੋਈ, ਅਪ੍ਰੈਲ 'ਚ ਮੀਟਿੰਗ ਨਹੀਂ ਹੋਈ, ਮਈ 'ਚ ਮੀਟਿੰਗ ਨਹੀਂ ਹੋਈ। ਵੇਟ ਕੀਤੀ ਗਈ, ਜੂਨ ਆ ਗਿਆ। 15 ਦਿਨ ਪਹਿਲੇ 22 ਜੂਨ, ਮੌਸਮ ਵਿਗਿਆਨੀ ਕਹਿ ਰਹੇ ਨੇ ਬਰਸਾਤ ਆਏਗੀ। 15 ਦਿਨ ਪਹਿਲੇ 6 ਮਹੀਨੇ ਲੇਟ ਮੀਟਿੰਗ ਸੱਦੀ ਗਈ। ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਤੇ ਮੰਤਰੀ ਮੰਡਲ ਦੇ ਜਿਹੜੇ ਨੇਤਾ ਨੇ, ਉਹ ਸਾਰੇ ਦਿੱਲੀ ਦਰਬਾਰ 'ਚ, ਕੇਜਰੀਵਾਲ ਦੇ ਦਰਬਾਰ 'ਚ ਹਾਜ਼ਰੀ ਲਾਉਣ 'ਚ ਵਿਅਸਤ ਸਨ। ਉੱਥੇ ਬੈਠੇ ਸੀ, ਇਲੈਕਸ਼ਨ ਲੜ ਰਹੇ ਸੀ ਔਰ ਪੰਜਾਬ ਤਰਾਸਦੀ ਵੱਲ ਵੱਧ ਰਿਹਾ ਸੀ। ਮੈਂ ਤੁਹਾਡੇ ਹਾਊਸ ਅੱਗੇ ਧਿਆਨ ਲਿਆਉਣਾ ਚਾਹਨਾ ਕਿ 30 ਜੂਨ, ਜਿਹੜਾ ਕਿ ਬਾੜ ਦੇ ਉੱਤੇ ਸਭ ਨਾਲੋਂ ਲਾਸਟ ਡੇਟ ਹੁੰਦੀ ਹੈ, ਔਰ ਤੋਂ ਲਗਭਗ 15-20 ਦਿਨ ਪਹਿਲੇ ਮੀਟਿੰਗ ਹੋਈ। ਉਹ ਮੀਟਿੰਗ ਦੇ ਅੰਦਰ 2800 ਕਿਲੋਮੀਟਰ ਦੇ ਟੈਂਡਰ ਲਾਏ ਗਏ, 23 ਜ਼ਿਲ੍ਹਿਆਂ ਨੂੰ ਟਾਰਗੇਟ ਕੀਤਾ ਗਿਆ। ਸਰਕਾਰ ਨੇ ਮੰਨਿਆ ਕਿ ਵੱਡੀ ਬਾੜ ਆਉਣ ਵਾਲੀ ਹੈ, ਲੇਕਿਨ ਟੈਂਡਰ 6 ਮਹੀਨੇ ਬਾਅਦ ਲਾਏ ਗਏ। ਔਰ ਮੇਰੇ ਮਿੱਤਰੋ, ਪ੍ਰੈਸ ਦੇ ਲੋਗੋ, ਤੁਸੀਂ ਚੌਥਾ ਸਤੰਭ ਹੋ ਲੋਕਤੰਤਰ ਦਾ। ਲੋਕਤੰਤਰ ਦੇ ਚੌਥੇ ਸਤੰਭ ਦੇ ਨਾਤੇ ਜਰਾ ਪਤਾ ਕਰੋ, ਉਹ ਟੈਂਡਰ ਲੱਗੇ ਹੀ ਕਿ ਉਹਨਾਂ ਤੇ ਕੰਮ ਵੀ ਹੋਇਆ? ਮੇਰੇ ਕੋਲ ਜੋ ਰਿਪੋਰਟ ਹੈ ਸਪੀਕਰ ਸਾਹਿਬ, ਉਹਨਾਂ ਟੈਂਡਰਾਂ ਤੇ ਕੰਮ ਨਹੀਂ ਹੋਇਆ, ਕਿਉਂਕਿ ਜਦੋਂ ਟੈਂਡਰ ਲੱਗੇ ਤੇ ਟੈਂਡਰਾਂ ਦੇ ਉੱਤੇ 180 ਦਿਨ ਦਾ ਟਾਈਮ ਦਿੱਤਾ ਗਿਆ। 180 ਦਿਨ ਚਾਹੀਦੇ ਟੈਂਡਰ ਤੇ ਕੰਮ ਕਰਨ ਵਾਸਤੇ। ਦਿਨ ਹੈਗੇ ਨੇ 30, ਟੋਟਲ 30। ਬਰਸਾਤ ਸਿਰ ਤੇ ਹੈ, 2023 ਤੋਂ ਜ਼ਿਆਦਾ ਆਉਣ ਵਾਲੀ ਹੈ, ਵਾਰ-ਵਾਰ ਵਿਗਿਆਨੀ ਕਹਿ ਰਹੇ ਹੈ। ਉਸ ਤੋਂ ਵੀ ਮਾੜਾ ਕੰਮ ਹੋਇਆ। ਉਹ ਮਾੜਾ ਕੰਮ ਹੋਇਆ ਕਿ ਇਸ ਮੈਂ ਪਵਿੱਤਰ ਸਦਨ ਤੇ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਪੰਜਾਬ ਸਰਕਾਰ ਦੇ ਜਿਹੜੇ ਰੇਤ ਖਨਨ ਮਾਫੀਆ ਲੀਡਰ ਨੇ, ਉਹਨਾਂ ਨੇ ਆ ਕੇ ਸਰਕਾਰ ਦੇ ਮੰਤਰੀਆਂ ਨੂੰ ਕਿਹਾ, ਸਪੀਕਰ ਸਾਹਿਬ, ਕਿ ਇਹ ਟੈਂਡਰ ਰੋਕ ਦਿਓ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਕਾਲਾ ਬਾਜ਼ਾਰੀ ਦੀ ਰੇਤ ਹੈ, ਜੇ ਇਹਨਾਂ ਟੈਂਡਰਾਂ ਰਾਹੀਂ ਰੇਤ ਬਾਹਰ ਆ ਗਈ ਤੇ ਰੇਤ ਦੀ ਮਾਰਕੀਟ ਡਿੱਗ ਜਾਏਗੀ। ਔਰ ਅਸੀਂ ਜਿਹੜਾ ਟੈਚੀ, ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਟੈਚੀ ਚੰਨੀ ਸਾਹਿਬ ਦੀ ਸਰਕਾਰ 'ਚ ਫਲਾਨੀ ਕੋਠੀ ਤੇ ਪਹੁੰਚਦਾ, ਉਹ ਟੈਚੀ ਆਣਾ ਬੰਦ ਹੋ ਜਾਏਗਾ। ਮੈਂ ਹੈਰਾਨ ਆ ਕਿ ਪੰਜਾਬ ਦੀ ਸਰਕਾਰ ਨੇ ਡਿਜ਼ਾਸਟਰ ਨੂੰ ਕਿਸ ਤਰ੍ਹਾਂ welcome ਕੀਤਾ।
ਪਹਿਲੇ ਤੇ ਤੁਸੀਂ ਲੇਟ, ਲੇਟ ਤੋਂ ਬਾਅਦ ਵੀ ਟੈਂਡਰਾਂ ਨੂੰ ਕਮਜ਼ੋਰ ਕਰਨ ਵਾਸਤੇ ਆਪਣੇ ਹੀ ਕਿਸੇ ਬੰਦੇ ਕੋਲ ਪੀਐਲ ਪਵਾਈ ਔਰ ਉੱਥੇ ਕਮਜ਼ੋਰ ਜਵਾਬ ਦਿੱਤਾ, ਜਿਹਦੇ ਕਾਰਨ ਉਹ ਜਿਹੜੀ ਰੇਤ ਨਿਕਲਣੀ ਸੀ ਕਿ ਰੇਤ ਮਾਫੀਆ ਦਾ ਪੈਸਾ ਹੋਰ ਵੱਡਾ ਟੈਚੀ ਹੋ ਜਾਏ, ਉਹ ਹਵਸ ਘਟੀ ਨਹੀਂ ਔਰ ਪੰਜਾਬ ਨੂੰ ਭੁਗਤਣਾ ਪਿਆ। ਮੇਰੇ ਸਪੀਕਰ ਸਾਹਿਬ, ਮੈਂ ਇੱਕ ਹੋਰ ਬੇਨਤੀ ਕਰਾਂਗਾ। ਮਾਧੋਪੁਰ ਵਾਲੇ ਜਿਹੜੇ 28 ਗੇਟ ਸੀ, ਮੈਂ ਹੋ ਸਕੇ ਮੰਗ ਕਰਨਾ, ਸਪੀਕਰ ਸਾਹਿਬ ਪ੍ਰਸਤਾਵ ਪਾਸ ਕਰੋ, ਇਹ ਪੰਜਾਬ ਦੀ ਜਨਤਾ ਬੈਠੀ ਹੈ, ਇਹਦਾ ਪ੍ਰਸਤਾਵ ਪਾਸ ਕਰੇ ਕਿ 28 ਗੇਟ ਕਿਸ ਤਰ੍ਹਾਂ ਬੰਦ ਰਹਿ ਗਏ, 24 ਗੇਟ ਖੁੱਲੇ ਹੀ ਨਹੀਂ, ਚਾਰ ਖੁੱਲੇ, ਉਹ ਵੀ ਕਿਸ ਤਰ੍ਹਾਂ ਮਜਬੂਰੀ ਚ ਖੁੱਲੇ। ਔਰ ਜਿਹੜੀ ਕੰਪਨੀ ਨੂੰ ਉਹਦਾ ਰੱਖ ਰਖਾਵ ਦਿੱਤਾ ਸੀ, ਜਿਹਨੂੰ ਕਿਹਾ ਸੀ ਕਿ ਉਹ ਚਿੰਤਾ ਕਰੇਗੀ, ਉਹ ਕੰਪਨੀ ਕਹਿੰਦੀ ਮੇਰੇ ਆਰਡਰ 'ਚ ਹੈਗਾ ਹੀ ਨਹੀਂ। ਤੇ ਕਰੋੜਾਂ ਰੁਪਏ ਪੰਜਾਬ ਦੀ ਜਨਤਾ ਦੇ ਉਸ ਕੰਪਨੀ ਨੂੰ ਕਿਉਂ ਪਏ ਹੋਏ? ਮੇਰੀ ਦੂਜੀ ਮੰਗ ਹੈ ਹਾਊਸ ਅੱਗੇ, ਕਿਉਂਕਿ ਨਿੰਦਾ ਪ੍ਰਸਤਾਵ ਪ੍ਰਧਾਨ ਸਾਹਿਬ ਨੇ ਲਿਆਂਦਾ ਹੈ, ਉਹਦੇ ਅੰਦਰ ਮੇਰੀ ਮੰਗ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ।